ਹਾਂਜੀ ਸਰ, ਆਪਣਾ ਨਾਮ ਦੱਸ ਕੇ, PCA ਵੱਲੋਂ ਟੀਮ ਆਈ ਹੈ, ਕਾਹਦੇ ਕਾਹਦੇ ਮੈਚ ਹੋਣ ਲੱਗੇ ਆ?
ਪਹਿਲਾਂ ਤੇ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਨਵਜੋਤ ਗਰੋਵਰ, AGA ਦਾ ਸੈਕਟਰੀ ਹਾਂ ਜੀ।
ਰਾਹੁਲ ਜੀ, ਉੱਪਰ ਕਰੋ।
ਜਿਹੜੇ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਇੱਕ T20 women league, senior women league ਸ਼ੁਰੂ ਕੀਤੀ ਹੈ, ਜਿਹੜੀ ਕਿ ਮੇਰੇ ਟੈਨਿਓਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਥੇ ਗਾਂਧੀ ਗਰਾਊਂਡ ਦੇ ਵਿਖੇ ਹੋ ਰਹੀ ਹੈ। ਬਹੁਤ ਵੱਡੀ ਗੱਲ ਹੈ ਸਾਡੇ ਗਾਂਧੀ ਗਰਾਊਂਡ ਵਾਸਤੇ ਕਿ ਫਸਟ ਟਾਈਮ ਜਿਵੇਂ ਅੰਮ੍ਰਿਤਸਰ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਸਾਰੀ ਟੀਮਾਂ, ਹੈੱਡ ਕੋਚਿਸ, ਸਾਰੀ ਟੀਮਾਂ ਜਿਹੜੀਆਂ ਇੱਥੇ ਆਈਆਂ, ਉਹਨਾਂ ਦਾ ਬੜਾ ਨਿੱਘਾ ਸਵਾਗਤ ਕੀਤਾ। ਉਹਨਾਂ ਦਾ ਅਸੀਂ ਸਾਰਾ ਇੰਤਜ਼ਾਮ ਵਗੈਰਾ ਜਿਹੜਾ ਕੀਤਾ ਕਿ ਜਿਹੜੀ ਇਹਨਾਂ ਨੂੰ ਕਿਸੇ ਬੱਚਿਆਂ ਨੂੰ ਖੇਡਣ ਦੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਨਾ ਆਵੇ, ਹਰ ਜਿਹੜੀ ਫੈਸਿਲਿਟੀ ਪ੍ਰੋਵਾਈਡ ਕੀਤੀ ਹੈ। ਤੇ ਬਹੁਤ ਵੱਡਾ ਉਪਰਾਲਾ ਕਿ ਜਿਵੇਂ PCA ਨੇ ਸਾਨੂੰ ਮੌਕਾ ਦਿੱਤਾ ਅੰਮ੍ਰਿਤਸਰ ਗੇਮ ਐਸੋਸੀਏਸ਼ਨ ਨੂੰ। ਤੁਸੀਂ ਦੇਖੋ, ਫਿਰ ਅੱਜ ਗਾਂਧੀ ਗਰਾਊਂਡ ਵਿਖੇ ਰੌਣਕਾਂ ਲੱਗੀਆਂ। ਪੰਜਾਬ ਭਰ ਤੋਂ ਸਾਰੀ ਸਾਡੀਆਂ ਜਿਹੜੀਆਂ ਧੀਆਂ, ਜਿਹੜੀਆਂ ਅਸੀਂ ਜਿਨ੍ਹਾਂ ਨੂੰ ਪ੍ਰਮੋਟ ਕਰ ਰਹੇ ਹਾਂ, ਉਹ ਆਈਆਂ ਤੇ ਬੜਾ ਅੱਛਾ ਮਾਹੌਲ ਹੈ। ਅਸੀਂ ਚਾਹੁੰਦੇ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹੀ ਜਿਹੜੇ ਬੱਚੇ ਵਿੱਚੋਂ ਸਿਲੈਕਟ ਹੋ ਕੇ ਪੰਜਾਬ ਨੂੰ ਰਿਪਰੈਜ਼ੈਂਟ ਕਰਨਗੇ, PCA ਵੱਲੋਂ ਖੇਡਣਗੇ। ਤੇ ਜਦੋਂ ਤੱਕ ਇਹ ਬੱਚਿਆਂ ਨੂੰ ਆਪਾਂ ਵਧੀਆ ਮਾਹੌਲ ਨਹੀਂ ਦਿੰਦੇ, ਵਧੀਆ ਇਨਫਰਾਸਟ੍ਰਕਚਰ ਨਹੀਂ ਦਿੰਦੇ, ਉਹਨਾਂ ਨੂੰ ਸਰਵਿਸ ਪ੍ਰੋਵਾਈਡਸ ਨਹੀਂ ਕਰਦੇ, ਕਿਸ ਤਰ੍ਹਾਂ ਸਾਡੇ ਬੱਚੇ ਨਿਕਲਣਗੇ? ਬਹੁਤ ਵਧੀਆ ਉਪਰਾਲਾ ਵਾ PCA ਦਾ, ਜਿਹੜਾ ਵੂਮਨ ਲੀਗ ਜਿਹੜੀ ਸਾਡੀ, ਸਾਨੂੰ ਤੇ ਬਹੁਤ ਵਧੀਆ ਮੌਕਾ ਮਿਲਿਆ ਅੰਮ੍ਰਿਤਸਰ ਵਿਖੇ।
ਇਹ ਕਿਹੜੀ ਟੀਮਾਂ ਕਿੱਥੋਂ ਆਈਆਂ ਜੀ, ਇਹ ਕਿਹੜੇ ਕਿਹੜੇ?
ਇਹ ਪੰਜਾਬ ਭਰ ਚੋਂ ਟੀਮਾਂ ਆਈਆਂ, ਜਲੰਧਰ, ਲੁਧਿਆਣਾ, ਬਠਿੰਡਾ, ਪਟਿਆਲਾ, ਪੰਜਾਬ ਭਰੋਂ ਟੀਮਾਂ ਸਾਰੀਆਂ ਅੰਮ੍ਰਿਤਸਰ ਆਈਆਂ। ਤੇ ਪੂਰੇ ਇੱਥੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਵੂਮਨ ਲੀਗ। ਕੁਦਰਤੀ ਮੌਸਮ ਦਾ ਥੋੜ੍ਹਾ ਜਿਹਾ ਜਿਹੜਾ ਵੈਦਰ ਹੈ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਬਟ ਬੱਚਿਆਂ 'ਚ ਬੜਾ ਕਰੇਜ਼ ਹੈ, ਉਤਸ਼ਾਹ ਹੈ ਕਿ ਜਿਹੜੇ ਸਾਡੇ ਇੱਥੇ ਮੈਚਿਸ ਹੋ ਰਹੇ ਆ ਪੰਜਾਬ ਦੇ ਵਿੱਚ, ਜਿਹੜੀ ਵੂਮਨ ਲੀਗ ਇੱਥੇ ਹੋਈ, 10 ਤਰੀਕ ਵਾਲੇ ਦਿਨ ਫਾਈਨਲ ਹੈ। ਜਿਹੜੀਆਂ ਟੀਮਾਂ ਡੇ ਬਾਏ ਡੇ ਜਿੱਤਣਗੀਆਂ, 10 ਤਰੀਕ ਵਾਲੇ ਦਿਨ ਇੱਥੇ ਫਾਈਨਲ ਮੈਚ ਹੈ। ਤੁਹਾਨੂੰ ਸਾਰਿਆਂ ਨੂੰ 10 ਤਰੀਕ ਵਾਲੇ ਦਿਨ ਇੱਥੇ ਵੀ ਬੁਲਾਵਾਂਗੇ ਕਿ ਜਿਹੜਾ ਇੱਥੇ ਬਹੁਤ ਵਧੀਆ ਮਾਹੌਲ ਹੋਣਾ।
ਟੋਟਲ ਸਰ ਕਿੰਨੇ ਮੈਚ ਹੋਣਗੇ ਜੀ?
ਟੋਟਲ 15 ਤੋਂ 20 ਮੈਚਿਸ ਹੋਣਗੇ, ਜਿਵੇਂ ਵੱਖ-ਵੱਖ ਟੀਮਾਂ ਦੇ ਵਿੱਚ ਜਿਵੇਂ ਕਰਕੇ ਜਦੋਂ ਇੱਕ ਸੈਮੀ ਫਾਈਨਲ, 9 ਤਰੀਕ ਸੈਮੀ ਫਾਈਨਲ ਹੋਏਗਾ, 10 ਤਰੀਕ ਫਾਈਨਲ ਹੋਏਗਾ। ਸਾਰੀਆਂ ਟੀਮਾਂ ਜਿਹੜੀਆਂ ਵੱਖਰੇ ਵੱਖਰੇ ਡਿਸਟ੍ਰਿਕਟ ਦੀਆਂ ਪਰਫੋਰਮ ਕਰਨਗੀਆਂ, ਜਿਹੜੀ ਉਹਨਾਂ 'ਚੋਂ ਬੈਸਟ ਹੋਏਗੀ ਉਹਨੂੰ ਅਸੀਂ ਇੱਥੇ ਸਾਰਾ।
ਸਰ, PCA ਵੱਲੋਂ ਕੌਣ ਆਇਆ ਹੈ?
PCA ਵੱਲੋਂ ਸਾਰੇ ਜਿਹੜੀਆਂ ਅਥਾਰਟੀਜ਼, ਹਾਈ ਅਥਾਰਟੀਜ਼ ਸਾਰੀਆਂ ਆਈਆਂ ਪਈਆਂ, ਇਹਨਾਂ ਦੇ ਕੋਚਿਸ, ਸੀਨੀਅਰ ਕੋਚਿਸ ਆਏ ਪਏ ਆ, ਸਾਰੀ ਟੀਮਸ ਆਈਆਂ ਪਈਆਂ। ਜਿਵੇਂ ਇਹਨਾਂ ਦੇ PCA ਨੇ ਸਾਰੇ ਆਪਣੇ ਆਫੀਸਰ ਬੇਅਰਰ ਭੇਜੇ ਹੋਏ ਆ। ਬੜਾ ਅੱਛਾ ਮਾਹੌਲ ਹੈ ਤੇ ਮੇਰੇ ਹਿਸਾਬ ਸੇ ਉੱਧਰੋਂ ਮੈਸੇਜ ਹੈ ਕਿ ਸ਼ਾਇਦ 10 ਤਰੀਕ ਸਾਰੀ PCA ਦੀ ਹਾਈ ਅਥਾਰਟੀ ਵੀ ਸਾਰੀ ਅੰਮ੍ਰਿਤਸਰ ਆ ਗਏ।
ਸਰ, ਪਿੱਚ ਦੀ ਗੱਲ ਕੀਤੀ ਜਾਏ ਤਾਂ ਹੁਣ ਨਵੀਂ ਬਣਾਈ ਗਈ, ਹੁਣ ਖੇਡਣ ਵਾਸਤੇ ਤਿਆਰ ਹੈ ਪਿੱਚ?
ਪੂਰੀ ਪਿੱਚ ਰੈਡੀ ਹੈ, ਸਿਰਫ ਤੁਹਾਨੂੰ ਦੱਸਿਆ ਵੈਦਰ ਦੇ ਕਰਕੇ, ਜਿਵੇਂ ਤੁਹਾਨੂੰ ਪਤਾ ਕਿ ਇਸ ਵੇਲੇ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਹੈ ਤੇ ਬਾਰਿਸ਼ ਬਹੁਤ, ਬਾਰਿਸ਼ ਰੁਕਣ ਦਾ ਨਾਂ ਨਹੀਂ ਲੈ ਰਹੀ ਤੇ ਉਹਦੇ ਕਰਕੇ ਥੋੜ੍ਹੀ ਜਿਹੀ ਪਿੱਚ ਦੇ ਵਿੱਚ ਗਿੱਲੀ ਹੈ। ਜਦੋਂ ਇਹ ਥੋੜ੍ਹਾ ਜਿਹਾ ਬਾਰਿਸ਼ ਰੁਕਦੀ ਹੈ, ਸੁਪਰ ਸੱਕਰ ਲਾ ਕੇ ਇੱਥੇ ਆਪਾਂ ਲਾ ਕੇ ਇਹਨੂੰ ਬੱਚਿਆਂ ਦਾ ਮੈਚ ਕਰਾਵਾਂਗੇ।
ਸਰ, ਪਹਿਲਾਂ ਇਸ ਦੇ ਹਾਲਾਤ ਕਾਫੀ ਮਾੜੇ ਸਨ, ਤੁਸੀਂ ਜਦੋਂ ਦੇ ਆਏ ਹੋ ਇਹ ਕਾਫੀ ਵਧੀਆ ਤਰੀਕੇ ਦੇ ਨਾਲ ਤੁਸੀਂ ਮੇਨਟੇਨ ਕੀਤਾ ਜੀ, ਠੀਕ ਹੈ।
ਸਰ, ਸਾਡੇ
ਤੁਸੀਂ ਦੇਖੋ, ਕੰਮ ਕਰਨ ਦਾ ਸ਼ੌਂਕ ਹੋਣਾ ਚਾਹੀਦਾ ਤੇ ਅੱਜ ਦੇਖੋ ਗਰਾਊਂਡ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਤੁਹਾਨੂੰ ਇੰਟਰਨੈਸ਼ਨਲ ਗਰਾਊਂਡ ਦੀ ਫੀਲ ਆਏਗੀ। ਪ੍ਰੋਪਰ ਗਰਾਸ ਕਟਿੰਗ ਹੋਈ ਪਈ ਹੈ, ਹਰ ਚੀਜ਼ ਇਕਵਿਪਮੈਂਟ ਪ੍ਰੋਪਰ ਪਏ ਆ, ਵਾਈਟ ਵਾਸ਼ ਹੋਏ ਪਏ ਆ, ਹਰ ਚੀਜ਼ ਇੱਥੇ ਤੁਹਾਨੂੰ ਫੈਸਿਲਿਟੀ ਬੱਚਿਆਂ ਨੂੰ ਜਿਹੜੀ ਜਿਹੜੀ ਰਿਕੁਆਇਰਮੈਂਟ ਹੈ। ਵਾਸ਼ਰੂਮ ਨੀਟ ਐਂਡ ਕਲੀਨ ਹੈ, ਆਪਣਾ ਵਾਸ਼ਰੂਮ ਦੇ ਵਿੱਚ ਡਸਟਬਿਨਸ ਪਏ ਆ, ਹਰ ਫੈਸਿਲਿਟੀ ਗਰਲਸ ਨੂੰ ਦਿੱਤੀ ਗਈ, ਕਿਸੇ ਤਰੀਕੇ ਨਾਲ ਇਹਨਾਂ ਨੂੰ ਪ੍ਰੋਬਲਮ ਕਿਸੇ ਚੀਜ਼ ਦੀ ਮਹਿਸੂਸ ਨਾ ਕੀਤੀ ਜਾਵੇ।
ਸਰ, ਤੁਹਾਡੇ ਟੈਨਿਓਰ ਵਿੱਚ ਕਿੰਨੇ ਕੁ ਵੂਮਨ ਲੀਗ ਹੋ ਚੁੱਕੇ ਹੋਈਆਂ ਨੇ?
ਫਸਟ ਵੂਮਨ ਲੀਗ ਹੈ ਜੀ ਜਿਹੜੀ ਪੰਜਾਬ ਵੱਲੋਂ PCA ਵੱਲੋਂ ਜਿਹੜੀ ਇੱਥੇ ਕੀਤੀ ਗਈ ਹੈ।
ਜੀ।
ਸਾਡੇ ਵੱਲੋਂ ਜਿਵੇਂ ਬੱਚਿਆਂ ਦੇ ਅੰਡਰ 15 ਦੇ ਜਾਂ ਮੈਚਿਸ ਕਰਾਏ ਜਾਂਦੇ ਸੀ, ਬਟ ਜਿਹੜੀ ਪੰਜਾਬ ਵੂਮਨ ਸੀਨੀਅਰ ਵੂਮਨ ਲੀਗ ਹੈ, ਇਹ ਫਸਟ ਟਾਈਮ ਅੰਮ੍ਰਿਤਸਰ ਹੋ ਰਹੀ ਹੈ।
ਸਰ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋ?
ਅੰਮ੍ਰਿਤਸਰ ਲਈ ਮਾਣ ਵਾਲੀ ਗੱਲ ਸਮਝਦੇ ਹੋ?
ਬਹੁਤ ਵੱਡੀ ਮਾਣ ਵਾਲੀ ਗੱਲ ਹੈ ਜੀ, ਅੰਮ੍ਰਿਤਸਰ ਵਾਸਤੇ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਜਿਵੇਂ ਇਸ ਤਰ੍ਹਾਂ ਹੀ PCA ਦੇ ਜਦੋਂ ਮੈਚਿਸ ਅੰਮ੍ਰਿਤਸਰ ਆਉਣਗੇ, ਸਾਡੇ ਜਿਹੜੇ ਇੱਥੇ ਬੱਚੇ ਪ੍ਰੈਕਟਿਸ ਕਰਦੇ ਉਹਨਾਂ ਦਾ ਉਤਸ਼ਾਹ ਵਧੇਗਾ ਕਿ ਸਾਡੀ ਗਰਾਊਂਡ ਦੇ ਵਿੱਚ ਸਾਰੀਆਂ PCA ਦੀ ਟੀਮਾਂ ਆ ਰਹੀਆਂ, ਕੋਈ ਇਸ ਤਰ੍ਹਾਂ ਸੀਨੀਅਰ ਕੋਚਿਸ ਜਾਂ ਤੁਹਾਡੇ ਇੰਡੀਆ ਦੇ ਪਲੇਅਰਸ, ਜਦੋਂ ਇੱਥੇ ਫਾਈਨਲ ਮੈਚ ਹੋਏਗਾ, ਜਿਹੜੇ ਸਾਡੀ ਗਰਲਸ ਕੋਈ ਇੰਡੀਆ ਰਿਪਰੈਜ਼ੈਂਟ ਕਰ ਰਹੀ ਹੋਏਗੀ ਉਹ ਵੀ ਆਏਗੀ, ਮਤਲਬ ਇਸ ਤਰ੍ਹਾਂ ਹੀ ਮਾਹੌਲ ਬਣਦਾ।
ਸਰ, ਕਿਹੜੇ ਮੈਚ ਹੋ ਰਹੇ ਕਿਸੇ ਸਕੂਲ ਜਾਂ ਕਾਲਜ 'ਚ ਇਵੈਂਟ ਜਾਂ ਉਹਨਾਂ ਨੂੰ ਇਨਵਾਈਟ ਕੀਤਾ ਜਾਏ ਕਿੱਦਾਂ ਕੁੜੀਆਂ ਨੂੰ ਪ੍ਰੇਰਿਤ ਕਰਨ ਵਾਸਤੇ ਇੱਥੇ?
ਅਸੀਂ ਨਾ ਥੋੜ੍ਹਾ ਜਿਹਾ ਜਿਵੇਂ ਹੜ੍ਹ ਤੋਂ ਪੀੜਿਤ ਕਰਕੇ ਜਿਵੇਂ ਬੱਚਿਆਂ ਨੂੰ ਸਕੂਲਾਂ 'ਚ ਛੁੱਟੀਆਂ ਕੀਤੀਆਂ ਵੀ ਮੈਡਮ DC ਨੇ, ਅਤੇ ਥੋੜ੍ਹਾ ਜਿਹਾ ਮਾਹੌਲ ਉੱਧਰ ਵੀ ਥੋੜ੍ਹਾ ਜਿਹਾ ਬੜਾ ਸੈਂਸਟਿਵ ਚੱਲ ਰਿਹਾ। ਇਸ ਕਰਕੇ ਅਸੀਂ ਜੇ ਮਾਹੌਲ ਠੀਕ ਹੁੰਦਾ ਤਾਂ ਅਸੀਂ ਮੈਡਮ DC ਨੂੰ, ਕਿਉਂਕਿ ਸਾਡੀ ਉਹ ਪ੍ਰੈਜ਼ੀਡੈਂਟ ਵੀ ਹੈ, ਤਾਂ ਅਸੀਂ ਰਿਕੁਐਸਟ ਕਰਕੇ ਪਲੱਸ 1 ਪਲੱਸ 2 ਦੇ ਬੱਚਿਆਂ ਨੂੰ ਜ਼ਰੂਰ ਇਨਵਾਈਟ ਕਰਨਾ ਸੀ ਕਿ ਆ ਕੇ ਇੱਕ ਵਾਰੀ ਦੇਖੋ।
ਸਰ, ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੋਗੇ ਚੈਨਲ ਮਾਧਿਅਮ ਤੋਂ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਜਿਹੜੇ ਸਾਡੀਆਂ ਦੇਖੋ ਧੀਆਂ ਵਾ, ਕਿਸੇ ਤੋਂ ਘੱਟ ਨਹੀਂ ਹੈ, ਜਿਹਨਾਂ ਇਹਨਾਂ ਦੇ ਪੇਰੈਂਟਸ ਹੈ ਮੋਢੇ ਨਾਲ ਮੋਢਾ ਜੋੜ ਕੇ ਬੱਚਿਆਂ ਧੀਆਂ ਦੇ ਨਾਲ ਖੜ੍ਹੇ ਨੇ। ਮੈਂ ਦੇਖਿਆ ਧੀਆਂ ਦੇ ਔਰ ਮੁੰਡਿਆਂ ਦੇ ਵਿੱਚ ਪੇਰੈਂਟਸ ਕੋਈ ਫਰਕ ਨਹੀਂ ਗਿਣਦੇ ਨੇ, ਧੀਆਂ ਨੂੰ ਉਹੀ ਫੈਸਿਲਿਟੀ ਹਰ ਉਹ ਚੀਜ਼ ਉਹ ਮਿਲ ਰਹੀ ਹੈ। ਅਤੇ ਮੈਂ ਐਪਰੀਸ਼ੀਏਟ ਕਰਦਾ ਕਿ ਅੱਜ ਕੱਲ੍ਹ ਦੇ ਪੇਰੈਂਟਸ ਨੂੰ ਜਿਹੜਾ ਆਪਣੇ ਬੱਚਿਆਂ ਦੇ ਲਈ, ਆਪਣੀ ਧੀਆਂ ਦੇ ਲਈ ਇੰਨੇ ਚਿੰਤਿਤ ਨੇ, ਉਹ ਚਾਹੁੰਦੇ ਨੇ ਕਿ ਸਾਡੀਆਂ ਧੀਆਂ ਜਿਹੜੀਆਂ ਪੰਜਾਬ ਦਾ ਨਾਂ ਰੋਸ਼ਨ ਕਰਨ।
ਸਰ, CM ਸਾਹਿਬ ਵੱਲੋਂ ਵੀ ਕਿਹਾ ਗਿਆ ਕਿ ਨਵੀਂ ਗਰਾਊਂਡ ਮਿਲੇਗੀ ਇੱਥੇ, ਤੇ ਕੀ ਕਹਿਣਾ ਚਾਹੋਗੇ?
ਅਸੀਂ ਪਿੱਛੇ ਰਿਕੁਐਸਟ ਕੀਤੀ ਸੀ, CM ਸਾਹਿਬ ਬੜੇ ਇਸ ਪਾਸੇ ਚਿੰਤਤ ਸੀ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦੀ ਗਰਾਊਂਡ, ਬਟ ਉਹ ਜਲਦੀ, ਹਾਂ, ਅਤੇ ਉਹ ਜਲਦੀ ਚੱਲ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅੰਮ੍ਰਿਤਸਰ ਨੂੰ ਇੱਕ ਅੱਛੇ ਲੈਵਲ ਦੀ ਗਰਾਊਂਡ ਮਿਲੇਗੀ।
ਜੀ। ਮੁੱਦਾ ਵੀ ਤੁਸੀਂ ਚੁੱਕਿਆ ਸੀਗਾ ਉਹ।
ਅਤੇ ਇਹਦਾ ਵੀ ਇਨਫਰਾਸਟਰਕਚਰ ਮੇਰੀ PCA ਗੱਲ ਚੱਲ ਰਹੀ ਹੈ, ਇਹਦਾ ਵੀ ਇਨਫਰਾਸਟਰਕਚਰ ਆਪਾਂ ਹੋਰ ਇਹਦੇ ਨਾਲੋਂ ਬੈਟਰ ਕਰਾਂਗੇ। ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਤੁਸੀਂ, ਇਹ ਤੁਹਾਨੂੰ ਪੂਰੇ ਮਾਝੇ 'ਚ ਨਹੀਂ, ਮਤਲਬ ਜੇ PCA ਤੋਂ ਬਾਅਦ ਸਭ ਤੋਂ ਵਧੀਆ ਗਰਾਊਂਡ ਇਹੀ ਹੋਏਗੀ।
ਸਰ, ਪੰਜਾਬ 'ਚ ਫਲੱਡ ਵੀ ਕਾਫੀ ਆ ਗਿਆ, ਤੇ ਕੀ ਮੈਸੇਜ ਦੋਗੇ? ਕਾਫੀ ਪਾਣੀ ਆ ਗਿਆ।
ਮੇਰੀ ਸਾਰੇ ਪੰਜਾਬ ਵਾਸੀਆਂ ਨੂੰ ਰਿਕੁਐਸਟ ਹੈ ਕਿ ਜਿਹੜਾ ਪੰਜਾਬ ਹੈ, ਪੰਜਾਬ ਹਰ ਕਿਸੇ ਦੇ ਨਾਲ ਖੜ੍ਹਾ, ਸਿੱਖ ਭਾਈਚਾਰਾ ਹਰ ਕਿਸੇ ਦੇ ਨਾਲ ਖੜ੍ਹਾ। ਇਸ ਵੇਲੇ ਸਮਾਂ ਵੈ ਉਹਨਾਂ ਦੀ ਮੋੜਨ ਦਾ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਨੂੰ ਰਿਕੁਐਸਟ ਹੈ। ਮੈਂ ਉੱਥੇ ਆਪ ਜਾ ਕੇ ਦੇਖਿਆ, ਲੋਕੀ ਬਹੁਤ ਪਰੇਸ਼ਾਨ ਹੈ, ਲੋਕਾਂ ਨੂੰ ਉੱਥੇ ਮੁਸ਼ਕਲਾਂ ਆ ਰਹੀਆਂ। ਮੈਂ ਤੁਹਾਡੇ ਮਾਧਿਅਮ ਰਾਹੀਂ ਪਹਿਲੇ ਵੀ ਕਿਹਾ ਸੀ ਕਿ ਜਿਹੜੀ ਜਿਹੜੀ ਉੱਥੇ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਮੈਡੀਸਨ ਦੀ, ਸੈਨੀਟਰੀ ਪੈਡ ਦੀ, ਜਿਹੜੀ ਜਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਹੈ, ਕਾਈਂਡਲੀ ਉੱਥੇ ਤੁਸੀਂ ਜਾ ਕੇ, ਸਭ ਤੋਂ ਵੱਡੀ ਮੇਜਰ ਬੋਟ, ਤੁਸੀਂ ਦੇਖੋ ਹੁਣ ਸਾਰੇ ਸਿੰਗਰਸ ਜਿਹੜੇ ਆ ਬੋਟ ਦੇ ਰਹੇ ਨੇ। ਮੈਂ ਰਿਕੁਐਸਟ ਕਰਦਾ ਕਿ ਜਿਹੜੀਆਂ ਉੱਥੇ ਬੋਟਸ ਪ੍ਰੋਵਾਈਡ ਕੀਤੀਆਂ ਜਾਣ, ਕਿਉਂਕਿ ਜਿਹੜੇ ਪਿੰਡਾਂ ਦੇ ਬਾਹਰਲੇ ਆਊਟਰ 'ਤੇ ਬੰਦੇ ਨੇ ਉਹਨਾਂ ਨੂੰ ਬਹੁਤ ਮਦਦ ਪਹੁੰਚ ਰਹੀ ਹੈ, ਪਰ ਜਿਹੜੇ ਫਲੱਡ ਦੇ ਅੰਦਰ ਨੇ, ਉਹਨਾਂ ਨੂੰ ਇੰਨੀ ਮਦਦ ਨਹੀਂ ਪਹੁੰਚ ਰਹੀ ਕਿਉਂਕਿ ਉਹ ਬੋਟਸ ਘੱਟ ਹੋਣ ਦੇ ਕਾਰਨ ਉੱਥੇ ਪ੍ਰੋਬਲਮ ਆ ਰਹੀ। ਬਟ ਫਿਰ ਵੀ ਸਾਡੇ ਪੰਜਾਬੀ ਜਿਹੜੇ ਮਾਝੇ ਵਾਲੇ ਨੇ, ਤਗੜੇ ਨੇ, ਆਪਣੇ ਲੈਵਲ ਤੇ ਹਰ ਵਰਗ ਦਾ ਬੰਦਾ ਉੱਥੇ ਪਹੁੰਚ ਚੁੱਕਾ।
ਸਰ, ਤੁਹਾਡੇ ਵੱਲੋਂ ਕੋਈ ਜਾਇਜ਼ਾ ਲਿੱਤਾ ਗਿਆ, ਤੁਸੀਂ ਗਏ ਸੀਗੇ?
ਮੈਂ ਉੱਥੇ ਹੋ ਕੇ ਆਇਆ ਜੀ। ਆਪਾਂ ਉੱਥੇ ਤਿਲ ਫੁੱਲ ਭੇਟਾ ਆਪਣੇ ਵੱਲੋਂ ਸੇਵਾ ਦਿੱਤੀ ਹੈ। ਉੱਥੇ ਜਿੰਨੇ ਜੋਗੇ ਸੀ ਆਪਾਂ ਉੱਥੇ ਟਰੱਕ ਇੱਕ ਤੂੜੀ ਦਾ ਭੇਜਿਆ ਕਿ ਜਿਹੜੇ ਪਸ਼ੂਆਂ ਨੂੰ ਬੜੀ ਪ੍ਰੋਬਲਮ ਆ ਰਹੀ ਸੀ ਖਾਣ ਪੀਣ ਦੀ। ਉਸ ਤੋਂ ਬਾਅਦ ਅਸੀਂ ਕੱਲ੍ਹ ਵੀ ਆਪਣਾ ਉੱਥੇ ਸਾਰਾ ਲੰਗਰ ਪ੍ਰਸ਼ਾਦਾ, ਜੋ ਸੁੱਕਾ ਸਮਾਨ, ਜੈਮ, ਬ੍ਰੈਡ, ਇਹ ਚੀਜ਼ਾਂ ਸਾਰੀਆਂ ਉੱਥੇ ਪ੍ਰੋਵਾਈਡ ਕੀਤੀਆਂ ਕਿ ਜਿਹੜੇ ਲੋੜਵੰਦ ਲੋਕਾਂ ਨੂੰ ਮਿਲ ਸਕੇ ਅਤੇ ਉੱਥੇ ਨੰਬਰ ਵੀ ਦੱਸਿਆ ਕਿ ਜੇ ਕੱਲ੍ਹ ਨੂੰ ਮੁਸ਼ਕਲ ਆਉਂਦੀ, ਅਸੀਂ ਤੁਹਾਡੇ ਨਾਲ ਆ।
Thank you sir.
ਸਭ ਤੋਂ ਪਹਿਲਾਂ ਕਿ 2 ਸਤੰਬਰ 2025-26 ਦਾ ਇਹ ਟੂਰਨਾਮੈਂਟ ਜਿਹੜਾ ਹੋ ਰਿਹਾ ਹੈ, T20 women domestic tournament ਹੋ ਰਿਹਾ ਔਰ ਇਹ ਪਹਿਲੀ ਵਾਰੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੇ ਜਿਹੜਾ ਇਨੀਸ਼ੀਏਟਿਵ ਲਿੱਤਾ, ਜਿਹਦੇ ਵਿੱਚ ਚਾਰ ਟੀਮਾਂ ਜਿਹੜੀਆਂ ਨੇ ਪਰਫਾਰਮ ਕਰ ਰਹੀਆਂ। ਔਰ ਮਾਰਨਿੰਗ ਕਿਉਂਕਿ ਬਾਰਿਸ਼ ਕਰਕੇ ਮੈਚ ਨਹੀਂ ਹੋ ਪਾਇਆ, ਉਹ PCA team red and PCA blue team the match C. And ਹੁਣ ਮੇਰੇ ਨਾਲ ਹੈੱਡ ਕੋਚ ਪ੍ਰਿਯੰਕਾ ਮੈਡਮ ਖੜੇ ਨੇ ਤੇ ਇਹਨਾਂ ਦੀ ਟੀਮ ਦੇ ਨਾਲ ਸਾਡਾ ਮੈਚ ਹੈਗਾ। ਇਹਨਾਂ ਦੀ ਟੀਮ ਹੈਗੀ ਹੈ PCA green ਤੇ ਸਾਡੀ ਟੀਮ ਹੈਗੀ ਹੈ PCA yellow. ਸੋ ਇਹਦੇ ਵਿੱਚ ਇਸ ਦਾ ਸਭ ਤੋਂ ਜਿਹੜਾ ਜੇ ਅਸੀਂ ਇਨੀਸ਼ੀਏਟਿਵ ਦਈਏ ਤੇ ਉਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਨੂੰ ਜਾਂਦਾ ਹੈ ਔਰ ਉਸ ਤੋਂ ਬਾਅਦ ਆਉਂਦਾ ਕਿ ਜਦੋਂ ਸਾਡਾ ਵੈਨਿਊ ਅੱਛਾ ਹੋਵੇ। ਸੋ ਵੈਨਿਊ ਇਹ ਜਿਹੜਾ ਹੈਗਾ, ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਨੇ ਜਿਹੜਾ ਮੇਰੇ ਖਿਆਲ ਨਾਲ ਕੁੜੀਆਂ ਦਾ ਇਹ ਐਡਾ ਵੱਡਾ ਟੂਰਨਾਮੈਂਟ ਪਹਿਲੀ ਵਾਰੀ ਅਰੇਂਜ ਕੀਤਾ। ਸੋ ਇਹਦੇ ਵਿੱਚ ਸਾਨੂੰ ਬੜੀ ਅੱਛੀ ਅਸੀਂ ਸਰਾਹਨਾ ਕਰਨਾ ਚਾਹਾਂਗੇ ਕਿ ਸਟੇ ਕੁੜੀਆਂ ਨੂੰ ਅੱਛਾ ਮਿਲਿਆ ਔਰ ਪਲੱਸ ਉਹਨਾਂ ਨੂੰ ਕਾਫੀ ਫੈਸਿਲਿਟੀਜ਼ ਜਿਹੜੀਆਂ ਨੇ ਮਿਲ ਰਹੀਆਂ। ਸਾਨੂੰ ਇਹ ਲੱਗਦਾ ਕਿ ਇਹ ਪਹਿਲਾ ਜਿਹੜਾ ਸੀਗਾ ਟੂਰਨਾਮੈਂਟ ਹੋਣ ਕਰਕੇ ਕੁਝ ਕਮੀਆਂ ਪੇਸ਼ੀਆਂ ਸ਼ਾਇਦ ਰਹਿ ਚੁੱਕੀਆਂ ਹੋਣਗੀਆਂ। ਜਦੋਂ ਘਰ 'ਚ ਵਿਆਹ ਵੀ ਹੁੰਦਾ ਹੈ, ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ। ਸੋ ਇਹਦੇ ਵਿੱਚ ਸਭ ਤੋਂ ਮੇਨ ਚੀਜ਼ ਇਹ ਹੈ ਕਿ ਇੱਕ ਲੜਕੀਆਂ ਨੂੰ ਇੱਕ ਬਹੁਤ ਅੱਛਾ ਪਲੈਟਫਾਰਮ ਮਿਲਿਆ ਡੋਮੈਸਟਿਕ ਲੈਵਲ ਤੇ, ਕਿਉਂਕਿ ਹੁਣ WPL ਜਦੋਂ ਦਾ ਆ ਗਿਆ ਹੈ ਔਰ ਹਰ ਸਟੇਟ ਦੇ ਵਿੱਚ ਜਿਹੜਾ ਹੈ ਉਹ T20 domestic tournament ਹੁੰਦਾ ਹੈ। ਸੋ ਇਹਦੇ ਨਾਲ ਜਿਹੜਾ ਸਿਲੈਕਟਰਸ ਦਾ ਕੰਮ ਥੋੜਾ ਹੋਰ ਆਸਾਨ ਹੋ ਜਾਂਦਾ, ਕਿਉਂਕਿ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਪਰਫਾਰਮ ਕਰਦੀਆਂ, ਆਪਣਾ ਬੈਸਟ ਜਿਹੜਾ ਦਿੰਦੀਆਂ, ਕਿਉਂਕਿ ਮੈਨੂੰ ਲੱਗਦਾ ਕਿ ਜਿੱਦਾਂ ਮੁੰਡਿਆਂ ਦੇ ਵਿੱਚ ਜਿਹੜਾ ਹਰ ਕਦਮ ਕਦਮ ਤੇ ਚੈਲੰਜ ਹੈ ਔਰ ਇੰਨਾ ਕੰਪੀਟੀਸ਼ਨ ਹੈ, ਆਉਣ ਵਾਲੇ ਟਾਈਮ ਦੇ ਵਿੱਚ ਕੁੜੀਆਂ ਦੇ ਵਿੱਚ ਵੀ ਜਿਹੜਾ ਇਹ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਜਿਹੜਾ ਸਾਹਮਣੇ ਦੇਖਣ ਨੂੰ ਮਿਲੇਗਾ। ਸੋ ਹੁਣ ਅਸੀਂ ਟੀਮ ਦੀ ਪੂਰੀ ਤਿਆਰੀ ਕਰ ਰਹੇ ਹਾਂ। ਅਸੀਂ ਫਿੰਗਰਸ ਕ੍ਰਾਸ ਕਰ ਰਹੇ ਹਾਂ ਕਿ rain, rain, go away and my all girls wants to play. So ਇਸ ਕਰਕੇ ਅਸੀਂ ਖੇਡਣਾ ਚਾਹਾਂਗੇ। ਸਾਡੇ ਜਿੱਦਾਂ ਰੈਫਰੀ ਐਂਡ ਅੰਪਾਇਰਸ ਨੇ ਵੀ ਸਾਨੂੰ ਦੱਸਿਆ ਕਿ ਸਾਡੇ ਕੋਲ ਜੇ 1 ਘੰਟਾ ਹੋਏਗਾ ਤੇ ਅਸੀਂ 5 ਓਵਰ ਦਾ ਮੈਚ ਵੀ ਕਰ ਸਕਦੇ ਹਾਂ। So we are wishing like ਅਸੀਂ ਚਾਹਾਂਗੇ ਕਿ ਅਸੀਂ ਗ੍ਰੀਨ ਟੀਮ ਨੂੰ ਹਰਾਈਏ ਤੇ ਯੈਲੋ ਟੀਮ ਜਿਹੜੀ ਆ ਉਹ ਅੱਗੇ ਹੋਰ ਮੈਚ ਜਿਹੜੇ ਉਹ ਜਿੱਤੇ। ਸੋ ਇਹਨਾਂ ਦਾ ਵੀ ਇਹੀ ਹੈਗਾ, ਉਹ ਤਾਂ ਹੀ ਸਮਾਈਲ ਕਰ ਰਹੇ ਨੇ। ਸੋ ਸਾਰੀਆਂ ਟੀਮਾਂ ਦਾ ਮੇਨ ਏਮ ਇਹੀ ਹੈ ਕਿ ਅਸੀਂ ਜਿੱਤਣਾ ਹੈ। ਸੋ ਹਰ ਬੰਦਾ ਜਿਹੜਾ ਉਹ ਬੈਸਟ ਪਰਫਾਰਮ ਕਰੇਗਾ। ਸੋ ਬੀਇੰਗ ਹੈਡ ਕੋਚ, ਮੇਰਾ ਇਹ ਮੰਨਣਾ ਹੈ ਕਿ ਅਸੀਂ ਕੁੜੀਆਂ ਨੂੰ ਜਿਹੜਾ ਹੈ ਉਹ ਅੱਗੇ ਲੈ ਕੇ ਆਈਏ ਔਰ ਕੁੜੀਆਂ ਦੇ ਵਿੱਚ ਜਿਹੜੇ ਪੈਰੈਂਟਸ ਹੁੰਦੇ ਨੇ, ਉਹਨਾਂ ਨੂੰ ਸਭ ਤੋਂ ਪਹਿਲੇ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਜਦੋਂ ਉਹਨਾਂ ਦੀ ਬੇਟੀ ਜਿਹੜੀ ਹੈ ਉਹ ਖੇਡਣ ਜਾ ਰਹੀ ਹੈ, ਉਹ ਜਗ੍ਹਾ ਉਹਨਾਂ ਲਈ ਸੇਫ ਹੈਗੀ ਹੈ ਜਾਂ ਨਹੀਂ ਹੈਗੀ। ਸੋ ਇਸ ਕਰਕੇ ਜਦੋਂ ਉਹ ਸਾਹਮਣੇ ਦੇਖਦੇ ਨੇ ਕਿ ਅੱਗੇ ਕੋਚਿਸ ਵੀ ਕੁੜੀਆਂ ਨੇ, ਅਸਿਸਟੈਂਟ ਕੋਚਿਸ ਵੀ ਕੁੜੀਆਂ ਨੇ ਔਰ ਫਿਜ਼ੀਓ ਵੀ ਕੁੜੀਆਂ ਨੇ, ਜਦੋਂ ਉਹਨਾਂ ਨੂੰ ਸਪੋਰਟਿੰਗ ਸਟਾਫ ਅੱਗੇ ਫੀਮੇਲਸ ਦਾ ਦਿਖਦਾ ਹੈ ਤੇ ਉਹਨਾਂ ਨੂੰ ਆਪਣਾ ਬੱਚਾ ਜਿਹੜਾ ਉਹ ਬਹੁਤ ਸਿਕਿਉਰ ਹੱਥਾਂ ਵਿੱਚ ਜਿਹੜਾ ਨਜ਼ਰ ਆਉਂਦਾ ਹੈ। ਸੋ ਕੰਪੀਟੀਸ਼ਨ ਬਹੁਤ ਅੱਗੇ ਵੱਧਦਾ ਜਾ ਰਿਹਾ ਹੈ। ਅਸੀਂ ਉਮੀਦ ਕਰਾਂਗੇ ਕਿ ਸਾਡੇ ਸਾਰੇ ਬੱਚੇ ਜਿਹੜੇ ਨੇ ਉਹ ਬੋਲਿੰਗ ਦੇ ਵਿੱਚ ਵੀ ਵੱਧ ਚੜ੍ਹ ਕੇ ਜਿਹੜਾ ਉਹ ਆਪਣੀ ਅੱਛੀ ਪ੍ਰੈਕਟਿਸ ਵੀ ਕਰਨਗੇ, ਪਰਫਾਰਮੈਂਸ ਵੀ ਦੇਣਗੇ, ਬੈਟਿੰਗ ਵੀ ਜਿਹੜੇ ਜਿੰਨੇ ਵੀ ਬੈਟਰਸ ਹੈਗੇ ਨੇ ਉਹ ਆਪਣਾ ਬੈਸਟ ਪਰਫਾਰਮ ਕਰਨਗੇ। ਐਂਡ I hope ਕਿ ਉਹਨਾਂ ਲਈ ਇਹ ਚੈਲੰਜ ਹੈ ਕਿ ਪਹਿਲੇ ਵਾਲੀ ਕ੍ਰਿਕਟ 'ਚ ਤੇ ਹੁਣ ਵਾਲੀ ਕ੍ਰਿਕਟ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਪਹਿਲੇ ਅਸੀਂ ਬਹੁਤ ਡਿਫੈਂਸਿਵ ਹੋ ਕੇ ਖੇਡਦੇ ਸੀ, ਅਸੀਂ ਥੋੜ੍ਹਾ ਟਾਈਮ ਲੈਂਦੇ ਸੀ, ਬਟ ਅੱਜ ਦੀ ਡੇਟ ਦੇ ਵਿੱਚ ਹਰ ਬਾਲ ਤੁਹਾਡੇ ਲਈ ਚੈਲੰਜ ਹੈ। ਅਸੀਂ ਛੱਕੇ ਚੌਕੇ ਜਦੋਂ ਤੱਕ ਨਹੀਂ ਮਾਰਾਂਗੇ, ਉਦੋਂ ਤੱਕ ਅਸੀਂ ਇੰਡੀਆ ਦੀ ਟੀਮ ਵਿੱਚ ਨਹੀਂ ਆ ਸਕਦੇ। ਸੋ ਮੈਂ ਸਭ ਨੂੰ ਗੁੱਡ ਲੱਕ ਕਹਿੰਦੀ ਹਾਂ ਔਰ ਮੈਂ ਆਪਣੀ ਪੂਰੀ ਟੀਮ ਨੂੰ ਇਹ ਕਹਿੰਦੀ ਹਾਂ ਕਿ ਪੂਰੀ ਐਨਰਜੀ ਦੇ ਨਾਲ, ਪੂਰੀ ਜਾਨ ਦੇ ਨਾਲ ਆਪਣਾ ਬੈਸਟ ਪਰਫਾਰਮ ਕਰੋ ਤੇ ਛਾ ਜਾਓ। ਸੋ ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਤੇ ਆਪਣਾ ਅੰਮ੍ਰਿਤਸਰ ਗੇਮਸ ਐਸੋਸੀਏਸ਼ਨ ਦਾ ਮੈਂ ਦੋਨਾਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਕੁੜੀਆਂ ਨੂੰ ਜਿਹੜਾ ਉਹ ਐਸੇ ਤਰ੍ਹਾਂ ਹੀ ਓਪਰਚੁਨਿਟੀਜ਼ ਦਿੰਦੇ ਰਹਿਣਗੇ ਤੇ ਉਹਨਾਂ ਨੂੰ ਅੱਗੇ ਵਧਣ ਲਈ ਜਿਹੜਾ ਉਤਸ਼ਾਹ ਕਰਦੇ ਰਹਿਣਗੇ। Thank
ਠੀਕ
ਮੈਮ, ਇੱਥੋਂ ਦਾ
you.
ਹੈ।
ਇਨਵਾਇਰਨਮੈਂਟ ਕਿਸ ਤਰ੍ਹਾਂ ਲੱਗਾ ਤੇ ਪਿੱਚ ਤੁਹਾਨੂੰ ਸਹੀ ਲੱਗੀ ਇੱਥੋਂ ਦਾ?
ਸੋ ਇੱਦਾਂ ਹੈ ਕਿ ਇੱਥੇ ਜਿਹੜੀ ਪਿਚ ਹੈ ਉਹ ਜਦੋਂ ਮੈਂ ਏਪੈਕਸ ਕੌਂਸਲ ਦੇ ਵਿੱਚ ਮੈਂਬਰ ਸੀਗੀ, ਅਸੀਂ ਉਦੋਂ ਹੀ ਇਹਨਾਂ ਦੇ ਉੱਤੇ ਜਿਹੜਾ ਸੀ ਬਲੈਕ ਸੋਇਲ, ਜਿਹੜਾ BCCI ਵੱਲੋਂ ਸਪੈਸ਼ਲ ਪਰਮਿਸ਼ਨ ਸੀ, ਉਹ ਅਸੀਂ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹਨਾਂ ਨੂੰ ਅਲਾਓ ਕੀਤੀਆਂ ਸੀ। ਸੋ ਉਹਨਾਂ ਦੇ ਸਾਰੇ ਮੱਦੇਨਜ਼ਰ ਰੱਖਦੇ ਹੋਏ BCCI ਦੇ ਨੋਰਮਸ ਦੇ ਅਕੋਰਡਿੰਗਲੀ ਜਿਹੜੀ ਉਹਨਾਂ ਨੇ ਪਿਚ ਬਣਾਈ ਹੈ। ਸੋ ਤੁਸੀਂ ਦੇਖ ਰਹੇ ਹੋ ਕਿ ਪਹਿਲੇ ਨਾਲੋਂ ਬੈਟਰ ਹੈ ਗਾਂਧੀ ਗਰਾਊਂਡ, ਬਟ ਅਸੀਂ ਚਾਹਾਂਗੇ ਕਿ ਇਹ ਹੋਰ ਬੈਟਰ ਹੋਵੇ ਔਰ ਇਹਦੇ ਵਿੱਚ ਸਪੈਸ਼ਲੀ ਸੋਕਰ ਜੋ ਕਿ ਬਹੁਤ ਜ਼ਿਆਦਾ ਰਿਕੁਆਇਰਮੈਂਟ ਹੈ, ਜੇ ਉਹ ਹੁੰਦਾ ਤੇ ਸ਼ਾਇਦ ਮੈਨੂੰ ਲੱਗਦਾ ਸੀ ਕਿ ਫਿਰ ਉਹ ਜਲਦੀ ਮੈਚ ਜਿਹੜਾ ਹੈ ਉਹ ਉਹਦੇ ਚਾਂਸਸ ਜ਼ਿਆਦਾ ਹੁੰਦੇ ਨੇ।
ਪਹਿਲਾਂ ਸਟਾਰਟਿੰਗ ਤੋਂ ਆਇਆ।
ਸੋ ਕਾਫੀ ਇਕਵਿਪਮੈਂਟਸ ਜਿਹੜੇ ਨੇ ਉਹ ਮੈਨੂੰ ਲੱਗਦਾ ਹੈ ਕਿ ਜਦੋਂ ਇੱਕ ਟੀਮ ਅੱਛੀ ਆਉਂਦੀ ਹੈ, ਉਹ ਫਿਰ ਆਪਣੇ ਆਪ ਨੂੰ ਅਪਗ੍ਰੇਡ ਕਰਦੀ ਹੈ।
ਉਹ ਲਿਓ ਨਹੀਂ ਸੈੱਟ ਹੁਣ। ਹਾਂ, ਬਿਲਕੁਲ ਸਾਈਡ ਫਰੇਮ ਹੋਣੀ।
ਸੋ I hope ਕਿ ਆਉਣ ਵਾਲਾ ਟਾਈਮ ਜਿਹੜਾ ਸਾਡੇ ਲਈ ਬਹੁਤ ਵਧੀਆ ਹੋਏਗਾ,
ਸਮਝਿਆ?
ਠੀਕ ਹੈ,
ਕਵਰ ਕਰਨ ਦਿਆਂ ਉਹਨੂੰ।
ਅੰਮ੍ਰਿਤਸਰ ਲਈ ਬਹੁਤ ਵਧੀਆ ਹੋਏਗਾ।
Thank you.
thank you so much.